ਤਿਰੰਗਾ ਯਾਤਰਾ, ਤਿਰੰਗਾ ਅੱਜ ਪੂਰੇ ਭਾਰਤ ਦੇ ਵਿੱਚ ਮਸ਼ਹੂਰ ਹੈ, ਕਿਉਂਕਿ ਇੱਕ ਤਿਰੰਗਾ ਪੂਰੇ ਦੇਸ਼ ਨੂੰ ਇਕਜੁੱਟ ਕਰਦਾ ਹੈ। ਜਦੋਂ ਵੀ ਕਿਤੇ ਗੱਲ ਇਕਜੁੱਟਤਾ ਦੀ ਆਉਂਦੀ ਹੈ, ਭਾਵੇਂ ਕੋਈ ਜਾਤ ਹੋਵੇ, ਕੋਈ ਮਜ਼ਹਬ ਹੋਵੇ, ਲੇਕਿਨ ਜਦੋਂ ਤਿਰੰਗਾ ਆਉਂਦਾ ਹੈ, ਉਹ ਦੇਸ਼ ਦੇ ਜਵਾਨ, ਆਰਮੀ ਆਪਣੀ ਜਾਨ ਨਿਛਾਵਰ ਕਰ ਦਿੰਦੇ ਨੇ। ਅੱਜ 15 ਅਗਸਤ ਪੂਰੇ ਭਾਰਤ ਦੇ ਵਿੱਚ, ਹਰ ਰਾਜ ਦੇ ਵਿੱਚ, ਹਰ ਡਿਸਟ੍ਰਿਕਟ ਦੇ ਵਿੱਚ ਮਨਾਇਆ ਜਾ ਰਿਹਾ ਹੈ। ਲੋਕ ਤਿਰੰਗੇ ਨੂੰ ਸਲੂਟ ਕਰਦੇ ਨੇ, ਲੇਕਿਨ ਅੱਜ ਮੇਰੇ ਨਾਲ ਕੁਝ ਸ਼ਖਸ ਐਸੇ ਮੌਜੂਦ ਨੇ, ਸਲੂਟ ਕਰਨਾ ਮੈਨੂੰ ਲੱਗਦਾ ਇਹਨਾਂ ਨੂੰ ਬਣਦਾ, ਜੋ ਇਹਨਾਂ ਨੇ ਅੱਜ ਕਰ ਗੁਜ਼ਰਿਆ ਆਪਣੀ ਜ਼ਿੰਦਗੀ ਦੇ ਵਿੱਚ ਉਹ ਨੰਨੀ ਜਾਨ। ਜਿਵੇਂ ਕਹਾਵਤ ਬੋਲਦੇ ਛੋਟੀ ਜੀ, ਕਹਿੰਦੇ ਇੱਕ ਛੋਟਾ ਬੱਚਾ ਆਪਦੀ ਮਾਂ ਨੂੰ ਰਵਾ ਗਿਆ, ਲੇਕਿਨ ਉਹਦੇ ਬਾਵਜੂਦ ਹੀ ਉਹ ਲੱਖਾਂ ਮਾਵਾਂ ਦੇ ਚਿਹਰੇ ਤੇ ਮੁਸਕਾਨ ਦਾ ਕਾਰਨ ਬਣਿਆ। ਹਲੋ ਮੌਜੂਦ ਨੇ ਬੰਸਲ ਸਾਹਿਬ, ਗੱਲਬਾਤ ਕਰਦੇ ਹਾਂ। ਮੈਂ ਸੁਣਿਆ ਤੁਸੀਂ ਆਪਣੇ ਛੋਟੇ ਬੱਚੇ ਦੇ ਅੰਗਦਾਨ ਕੀਤਾ, ਕਿੰਨੀ ਉਮਰ ਸੀ ਉਹਨਾਂ ਦੀ?
11 ਮਹੀਨਿਆਂ ਦਾ ਬੱਚਾ ਸੀ।
11 ਮਹੀਨੇ ਦਾ ਬੱਚਾ ਸੀ। ਕੀ ਹੋਇਆ, ਕਿਸ ਕਾਰਨ ਉਹ ਅਲਵਿਦਾ ਕਹਿ ਕੇ ਸਮਾਏ?
ਘਰ ਬੈੱਡ ਤੋਂ ਗਿਰ ਗਿਆ ਸੀਗਾ ਜੀ, ਉਸ ਕਰਕੇ ਬ੍ਰੇਨ 'ਚ ਪ੍ਰੋਬਲਮ ਆ ਗਈ, ਸਿਰ ਭਾਰ ਕਰਕੇ ਬ੍ਰੇਨ 'ਚ ਪ੍ਰੋਬਲਮ ਆ ਗਈ ਸੀ ਜੀ, ਕਰਕੇ ਹੀ ਬੱਚਾ ਪੂਰਾ ਹੋ ਗਿਆ ਸੀ।
ਸੋ ਤੁਸੀਂ ਉਹ ਚੰਡੀਗੜ੍ਹ ਪੀਜੀ ਲੈ ਕੇ ਆਏ, ਕਿੰਨੇ ਦਿਨ ਤੱਕ ਦਾਖਲ ਰਹੇ?
8 ਦਿਨ ਪੀਜੀਆਈ ਰਹੇ ਜੀ ਅਸੀਂ। ਜੀ ਸਰ।
ਕਿਵੇਂ ਖਿਆਲ ਆਇਆ ਕਿ, ਕਿਉਂਕਿ ਬਹੁਤ ਜਿਵੇਂ ਕਹਿੰਦੇ ਨੇ ਦਿਲ ਤੇ ਪੱਥਰ ਰੱਖਣ ਵਾਲੀ ਗੱਲ ਹੁੰਦੀ ਹੈ ਕਿ ਬੱਚੇ ਨੂੰ ਦਾਨ ਕਰ ਦੇਣਾ, ਇਹ ਤਾਂ ਆਪਦੇ ਆਪ 'ਚ ਅੱਜ ਕੱਲ੍ਹ ਲੋਕ ਸਮਾਜ ਵੱਡੀ ਉਮਰ ਦੇ ਬਜ਼ੁਰਗ ਵੀ ਨਹੀਂ ਕਰਦੇ। ਤੁਸੀਂ ਬੱਚੇ ਨੂੰ, ਆਪਦੇ ਜਿਗਰ ਦੇ ਟੋਟੇ ਨੂੰ ਇੱਕ ਮੈਡੀਕਲ ਖੋਜਾਂ ਲਈ ਸ਼ਾਇਦ ਕਹਿ ਸਕਦੇ ਹਾਂ ਕਿਡਨੀ ਦਾਨ ਕੀਤਾ ਤੁਸੀਂ।
ਇਹ ਜੋ ਕੀਤਾ ਗਿਆ ਜੀ, ਸਾਡੇ ਡੇਰਾ ਜੋ ਸਿਰਸਾ ਹਰਿਆਣਾ ਦੇ ਜੀ ਪਿਤਾ ਜੀ ਦੇ ਅਨੁਯਾਈਆਂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਜੀ, ਉਹਨਾਂ ਦੇ ਪ੍ਰੇਰਿਤ ਅਸਰੋਂ ਚੱਲਦੇ ਹੋਏ ਇਹ ਸਾਰਾ ਕੀਤਾ ਗਿਆ ਜੀ।
ਤੁਹਾਨੂੰ ਸਿੱਖਿਆ ਉੱਥੋਂ ਮਿਲੀ ਕੰਮ ਕਰਨ ਦੀ ਮਤਲਬ?
ਜੀ ਸਰ।
ਪਰ ਫਿਰ ਵੀ ਚਲੋ ਇੱਕ ਸਿੱਖਿਆ ਅਸੀਂ ਸਕੂਲ 'ਚ ਪੜ੍ਹਦੇ, ਸਾਨੂੰ ਟੀਚਰ ਬਹੁਤ ਕੁਝ ਸਿਖਾ ਦਿੰਦਾ ਹੈ। ਟੀਚਰ ਨੇ ਸਿਖਾਤਾ, ਬੱਚੇ ਨੇ ਅਮਲ ਕਰਤਾ, ਤੁਸੀਂ ਅਮਲ ਕਰ ਲਿਆ, ਪਰ ਫਿਰ ਵੀ ਇੱਕ ਜਿਗਰ ਖੁਦ ਦੀ ਸੋਚ, ਕੋਈ ਤਾਂ ਦਿਮਾਗ ਹੁੰਦਾ ਵੀ ਯਾਰ ਅਸੀਂ ਅੰਗਦਾਨ ਕਰਨ ਲੱਗੇ ਹਾਂ, ਇਹ ਬਹੁਤ ਵੱਡੀ ਗੱਲ ਹੈ। ਇਹ ਕੀ ਕਾਰਨ ਹੈ ਕਿ ਉਹ ਦਿਲ ਦੇ ਵਿੱਚ ਖੁਦ ਤਾਂ ਆਉਂਦਾ ਹੀ ਹੈ, ਭਾਵੇਂ ਕਿਸੇ ਨੇ ਸਿਖਾਤਾ ਹੋਵੇ?
ਇਹ ਸਾਡੇ ਗੁਰੂ ਜੀ ਦੀ ਪ੍ਰੇਰਨਾ ਹੈ ਜੀ, ਉਹਨੂੰ ਉਸ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਕਰ ਸਕਦੇ ਜੀ।
ਸਾਡੇ ਨਾਲ ਸਮਾਜ ਦੇ ਵਿੱਚ ਕੁਝ ਨਾਲ ਮੋਹਤਬਰ ਮੌਜੂਦ ਨੇ ਜੋ ਅੱਜ ਮੌਕੇ ਤੇ ਮੌਜੂਦ ਰਹੇ। MC ਚੰਡੀਗੜ੍ਹ ਨੇ ਸਨਮਾਨਿਤ ਵੀ ਕੀਤਾ ਇਹਨਾਂ ਨੂੰ ਇਸ ਬਾਬਤ, ਇਸ ਕੰਮ ਦੇ ਲਈ। ਤੁਹਾਡਾ ਕੀ ਕਹਿਣਾ? ਤੁਸੀਂ ਸਮਾਜ ਦੇ ਅੰਗ ਹੋ, ਸਮਾਜ ਦੇ ਮੋਹਤਬਰ ਬੰਦੇ ਹੋ, ਤੁਸੀਂ ਕਿਵੇਂ ਦੇਖਦੇ ਹੋ ਇਸ ਕੰਮ ਨੂੰ ਕਿ ਇੱਕ ਬੱਚੇ ਨੂੰ ਬੱਚੇ ਦਾ ਅੰਗਦਾਨ ਕਰ ਦੇਣਾ, ਬੋਡੀ Donate ਕਰ ਦੇਣਾ?
ਇੱਕ ਬਹੁਤ ਵੱਡੀ ਗੱਲ ਹੈ ਜੀ, ਛੋਟੀ ਗੱਲ ਨਹੀਂ ਹੈ।
ਇਸ ਅੱਜ ਦੇ ਇਸ ਸੈਲਫਿਸ਼ ਸੰਸਾਰ ਦੇ ਵਿੱਚ ਜਿੱਥੇ ਕੋਈ ਆਪਣੇ ਸਰੀਰ ਦਾ ਇੱਕ ਵਾਲ ਦੇਣ ਨੂੰ ਤਿਆਰ ਨਹੀਂ ਹੈ, ਉੱਥੇ ਆਪਣੇ ਮਹਿਜ 11 ਮਹੀਨੇ ਦੇ ਬੱਚੇ ਨੂੰ ਦੀ ਬਾਡੀ Donate ਕਰਨਾ, ਉਹਨਾਂ ਦੇ Organ Donate ਕਰਨਾ, ਇਹ ਇੱਕ ਛੋਟੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਹੈ। ਇੱਕ ਮਿਸਾਲ ਹੈ ਇਸ ਸੰਸਾਰ ਦੇ ਉੱਤੇ, ਇੱਕ ਮਿਸਾਲ ਹੈਗੀ, ਛੋਟੀ ਗੱਲ ਨਹੀਂ ਹੈਗੀ ਇਹ। ਇਹ ਸੰਭਵ ਤਦੇ ਹੈ, ਇਹਨਾਂ ਨੂੰ ਗੁਰੂ ਜੀ ਦੇ MSG ਦੇ ਵੱਲੋਂ, MSG Guru ji ਨੇ ਉਹਨਾਂ ਵੱਲੋਂ ਸਿੱਖਿਆ ਦਿੱਤੀ ਗਈ ਹੈ, ਉਹਨਾਂ ਨੇ ਇਹਨਾਂ ਨੂੰ ਇਸ ਕੰਮ ਲਈ ਤਿਆਰ ਕੀਤਾ ਗਿਆ ਹੈਗਾ। ਅਤੇ ਬਹੁਤ ਵੱਡੀ ਗੱਲ ਤਾਂ, ਸਭ ਤੋਂ ਵੱਡੀ ਸਲੂਟ ਤਾਂ ਉਹਨਾਂ ਨੂੰ ਹੈ ਜਿਨ੍ਹਾਂ ਨੇ ਇਸ ਕੁਰਬਾਨੀ, ਇਹਨਾਂ ਦੇ ਅੰਦਰ ਕੁਰਬਾਨੀ ਦਾ ਜਜ਼ਬਾ ਜਿਹੜਾ ਉਹ ਪੈਦਾ ਕੀਤਾ ਹੈਗਾ, ਅਸਲ ਦੇਸ਼ ਭਗਤੀ ਦਾ ਜਜ਼ਬਾ ਜਿਹੜਾ ਉਹ ਜਗਾਇਆ ਹੈਗਾ। ਇਹ ਬਹੁਤ ਵੱਡੀ ਗੱਲ ਹੈ, ਛੋਟੀ ਗੱਲ ਨਹੀਂ ਹੈਗੀ। ਮਹਿਜ਼ 11 ਮਹੀਨਿਆਂ ਦਾ ਬੱਚਾ, ਇਹਨਾਂ ਦੇ ਦਿਲ ਦਾ ਟੁਕੜਾ, ਜਿਹਦੀ ਬਾਡੀ ਨੂੰ Donate ਕਰਨਾ, ਉਹਨਾਂ ਦੇ ਅੰਗ Donate ਕਰਨਾ, ਤਾਂ ਕਿ ਸੰਸਾਰ ਨੂੰ ਇੱਕ ਸਿੱਖਿਆ ਮਿਲੇ। ਉਹਨਾਂ ਦੀ ਅੱਖਾਂ 'ਚ ਦੇਖ ਰਹੀਆਂ ਨੇ, ਉਹ ਗਿਆ ਨਹੀਂ ਅੱਜ, ਅੱਜ ਵੀ ਇੱਥੇ ਹੀ ਹੈ ਉਹ। ਉਹਨਾਂ ਦੀਆਂ ਅੱਖਾਂ ਦੇਖ ਰਹੀਆਂ ਨੇ, ਉਹਨਾਂ ਦਾ ਦਿਲ ਚੱਲ ਰਿਹਾ ਹੈ, ਉਹਨਾਂ ਦੇ ਔਰਗਨ ਕੰਮ ਕਰ ਰਹੇ ਨੇ। ਉਹ ਅੱਜ ਵੀ ਇਹ ਜੀਵਤ ਹੈ, ਇੱਕ ਅਮਰ ਕਹਿ ਸਕਦੇ ਹਾਂ ਆਪਾਂ, ਉਹ ਅੱਜ ਵੀ ਸਮਾਜ ਦੇ ਵਿੱਚ ਅਮਰ ਹੈ।
ਅੱਜ ਇਹਨਾਂ ਨੂੰ MC ਵੱਲੋਂ ਸਨਮਾਨਿਤ ਕੀਤਾ ਗਿਆ, ਹਜ਼ਾਰਾਂ ਲੋਕ ਇੱਥੇ ਪਹੁੰਚੇ ਸੀਗੇ, ਉਹਨਾਂ ਲਈ ਮਿਸਾਲ ਬਣਿਆ। ਕੀ ਲੱਗਦਾ ਇਹਨਾਂ ਵੱਲੋਂ ਚੁੱਕਿਆ ਕਦਮ ਆਉਣ ਵਾਲੀ ਕਈ ਪੀੜ੍ਹੀਆਂ ਵਾਸਤੇ, ਆਉਣ ਵਾਲੇ ਕਈ ਲੋਕਾਂ ਵਾਸਤੇ, ਕਿਉਂਕਿ ਆਉਣਾ ਜਾਣਾ ਤਾਂ ਪਰਮਾਤਮਾ ਦੇ ਹੱਥ ਹੈ, ਸਾਹ ਉਹਨੇ ਬਖਸ਼ੇ, ਲੈਣੇ ਵੀ ਉਹਨੇ ਹੈ। ਕੀ ਲੱਗਦਾ ਕਿ ਇਦਾਂ ਦੇ ਕਦਮ ਜੋ ਚੁੱਕੇ ਜਾਂਦੇ ਨੇਗੇ ਸਮਾਜ ਦੇ ਵਿੱਚ ਕੋਈ ਕ੍ਰਾਂਤੀ ਲੈ ਕੇ ਆਉਂਦੇ ਨੇ?
ਇੱਦਾਂ ਦੇ ਕਦਮ ਸਮਾਜ ਲਈ ਬਹੁਤ ਵੱਡੀ ਕ੍ਰਾਂਤੀ ਲੈ ਕੇ ਆਉਂਦੇ ਨੇ, ਸਮਾਜ ਲਈ ਪ੍ਰੇਰਨਾ ਸਰੋਤ ਨੇ। ਇੱਥੋਂ ਹੀ ਸਮਾਜ ਨੂੰ ਪ੍ਰੇਰਨਾ ਮਿਲਦੀ ਹੈ। ਕੋਈ ਚੰਗਾ ਕੰਮ ਕਰਦਾ ਹੈ ਉਹਦੀ ਵੀ ਪ੍ਰੇਰਨਾ ਮਿਲਦੀ ਹੈ, ਕੋਈ ਮਾੜਾ ਕੰਮ ਕਰਦਾ ਉਹਦੀ ਵੀ ਪ੍ਰੇਰਨਾ ਮਿਲਦੀ ਹੈ। ਪਰ ਇਹ ਚੰਗਾ ਕੰਮ ਹੈ, ਇੱਕ ਬਹੁਤ ਵੱਡਾ ਉਪਰਾਲਾ ਹੈ ਜਿਹੜਾ ਸਮਾਜ ਨੂੰ ਇੱਕ ਬਹੁਤ ਵੱਡੀ ਦਿਸ਼ਾ ਦਿੰਦਾ, ਬਹੁਤ ਵੱਡਾ ਦਿਸ਼ਾ ਦਾ ਸਰੋਤ ਹੈ ਜਿਹੜਾ ਇੱਦਾਂ ਦੇ ਮਹਾਂਪੁਰਸ਼ਾਂ ਵੱਲੋਂ ਹੀ ਚਲਾਇਆ ਜਾ ਸਕਦਾ। ਕਿਸੇ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ ਇਹ। ਸਮਾਜ ਨੂੰ ਬਦਲਣਾ, ਸਮਾਜ ਨੂੰ ਇੱਕ ਨਵੀਂ ਦਿਸ਼ਾ ਦੇਣੀ, ਨਵੀਂ ਸੇਧ ਦੇਣੀ, ਇਹ ਮਹਾਂਪੁਰਸ਼ਾਂ ਦੁਆਰਾ ਹੀ ਸੰਭਵ ਹੈ, ਕਿਸੇ ਆਮ ਇਨਸਾਨ ਦੇ ਵੱਸ ਦੀ ਗੱਲ ਇਹ ਨਹੀਂ ਲੱਗਦੀ।
ਮੈਂ ਤੁਹਾਡੇ ਤੋਂ ਆਖਰੀ ਸਵਾਲ ਲੈਣਾ ਚਾਹੂੰਗਾ। ਬਹੁਤ ਰਾਤਾਂ ਸੋਚਦੇ ਹੋਵੋਗੇ ਕਿ ਭਾਈ ਉਹ ਚਲਾ ਗਿਆ, ਅੰਗ Donate ਕਰਤੇ, ਕੀ ਕਦੇ ਦਿਲ ਭਰਦਾ ਜਾਂ ਕਦੇ ਹੁੰਦਾ ਵੀ ਯਾਰ ਇਹ ਨਹੀਂ ਹੋਣਾ ਚਾਹੀਦਾ ਸੀ, ਨਹੀਂ ਕਰਨਾ ਸੀ ਅਸੀਂ ਅੰਗ Donate, ਕਦੇ ਖਿਆਲ ਆਇਆ ਇੱਦਾਂ ਦਾ?
ਖਿਆਲ ਤਾਂ ਜੀ ਰੋਜ਼ ਆਉਂਦਾ ਹੈ। ਬੱਚਿਆਂ ਦਾ ਦੇਖੋ, ਮਾਂ ਬਾਪ ਲਈ ਤਾਂ ਬੱਚਾ ਤਾਂ ਬੱਚੇ ਇਹੋ ਹੁੰਦਾ ਹੀ ਹੈ ਜੀ, ਪਰ ਖਿਆਲ ਤਾਂ ਰੋਜ਼ ਹੀ ਆਉਂਦਾ ਹੈ, ਰੋਜ਼ ਦਿਲ ਵਿੱਚ ਧੜਕਦਾ ਹੀ ਹੈ।
ਨਹੀਂ ਕਦੇ ਇਹ ਲੱਗਿਆ ਵੀ ਯਾਰ ਸਾਨੂੰ ਅੰਗ Donate ਨਹੀਂ ਕਰਨੇ ਚਾਹੀਦੇ ਸੀ, ਇੱਦਾਂ ਦਾ ਮਹਿਸੂਸ ਹੋਇਆ, ਜਾਂ ਇਹ ਲੱਗਦਾ ਵੀ ਯਾਰ ਨਹੀਂ ਇਹ ਤਾਂ ਕਰਨਾ ਸੀ, ਸਾਡਾ ਉਹ ਸੀਗਾ?
ਨਹੀਂ ਜੀ।
ਚਲੋ ਬਿਲਕੁਲ, ਕਈ ਵਾਰ ਹੁੰਦਾ ਵੀ ਉਹੀ ਗੱਲ, ਜੋ ਰੂਹਾਂ ਚਲੀ ਜਾਂਦੀਆਂ ਨੇ ਉਹਨੂੰ ਸੋਚ ਕੇ ਦਿਲ ਭਰਿਆ ਜਾਂਦਾ, ਲੇਕਿਨ ਆਪਦੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ, ਬੇਮਿਸਾਲ ਗੱਲ ਹੈ, ਨਾਯਾਬ ਗੱਲ ਹੈ, ਕਿਉਂਕਿ ਜਦੋਂ ਦਿਲ ਦਾ ਟੁਕੜਾ ਹੋਵੇ ਬੱਚਾ ਤਾਂ ਵੈਸੇ ਹੀ ਕਹਿੰਦੇ ਕਾਲਾ ਹੋਵੇ ਮਾਂ ਲਈ ਤਾਂ ਚੰਗਾ ਹੀ ਹੀਰਾ ਹੀ ਹੁੰਦਾ ਹੈਗਾ। ਉਹੀ ਗੱਲ ਬੱਚਾ ਇਹਨਾਂ ਲਈ ਕੈਸਾ ਵੀ ਸੀਗਾ, ਛੋਟਾ ਸੀਗਾ, ਲੇਕਿਨ ਉਹਨੂੰ ਅੰਗ Donate ਕਰਕੇ ਇੱਕ ਸਮਾਜ ਲਈ ਪ੍ਰੇਰਨਾ ਸਰੋਤ ਬਣ ਗਏ। ਚੰਡੀਗੜ੍ਹ ਤੋਂ ਕੈਮਰਾ ਪਰਸਨ ਆਕਾਸ਼ ਨਾਲ ਪ੍ਰਿੰਸ ਗਰਗ, Dainik Savera ਟੀਵੀ। ਤਿਰੰਗਾ ਯਾਤਰਾ ਤਿਰੰਗਾ ਅੱਜ ਪੂਰੇ ਭਾਰਤ ਦੇ ਵਿੱਚ ਮਸ਼ਹੂਰ ਹੈ, ਕਿਉਂਕਿ ਇੱਕ ਤਿਰੰਗਾ ਪੂਰੇ ਦੇਸ਼ ਨੂੰ ਇਕਜੁੱਟ ਕਰਦਾ ਹੈ। ਜਦੋਂ ਵੀ ਕਿਤੇ ਗੱਲ ਇਕਜੁੱਟਤਾ ਦੀ ਆਉਂਦੀ ਹੈ, ਭਾਵੇਂ ਕੋਈ ਜਾਤ ਹੋਵੇ, ਕੋਈ ਮਜ਼ਹਬ ਹੋਵੇ, ਲੇਕਿਨ ਜਦੋਂ ਤਿਰੰਗਾ ਆਉਂਦਾ ਹੈ, ਉਹ ਦੇਸ਼ ਦੇ ਜਵਾਨ, ਆਰਮੀ ਆਪਣੀ ਜਾਨ ਨਿਛਾਵਰ ਕਰ ਜਾਂਦੇ ਨੇ। ਅੱਜ 15 ਅਗਸਤ ਪੂਰੇ ਭਾਰਤ ਦੇ ਵਿੱਚ, ਹਰ ਰਾਜ ਦੇ ਵਿੱਚ, ਹਰ ਡਿਸਟ੍ਰਿਕਟ ਦੇ ਵਿੱਚ ਮਨਾਇਆ ਜਾ ਰਿਹਾ ਹੈ। ਲੋਕ ਤਿਰੰਗੇ ਨੂੰ ਸਲੂਟ ਕਰਦੇ ਨੇ, ਲੇਕਿਨ ਅੱਜ ਮੇਰੇ ਨਾਲ ਕੁਝ ਸ਼ਖਸ ਐਸੇ ਮੌਜੂਦ ਨੇ, ਸਲੂਟ ਕਰਨਾ ਮੈਨੂੰ ਲੱਗਦਾ ਇਹਨਾਂ ਨੂੰ ਬਣਦਾ ਜੋ ਇਹਨਾਂ ਨੇ ਅੱਜ ਕਰ ਗੁਜ਼ਰਿਆ ਆਪਣੀ ਜ਼ਿੰਦਗੀ ਦੇ ਵਿੱਚ ਉਹ ਨੰਨੀ ਜਾਨ। ਜਿਵੇਂ ਕਹਾਵਤ ਬੋਲਦੇ ਛੋਟੀ ਜੀ, ਕਹਿੰਦੇ ਇੱਕ ਛੋਟਾ ਬੱਚਾ ਆਪਦੀ ਮਾਂ ਨੂੰ ਰਵਾ ਗਿਆ, ਲੇਕਿਨ ਉਹਦੇ ਬਾਵਜੂਦ ਹੀ ਉਹ ਲੱਖਾਂ ਮਾਵਾਂ ਦੇ ਚਿਹਰੇ ਤੇ ਮੁਸਕਾਨ ਦਾ ਕਾਰਨ ਬਣਿਆ। ਸਾਡੇ ਮੌਜੂਦ ਨੇ ਬੰਸਲ ਸਾਹਿਬ, ਗੱਲਬਾਤ ਕਰਦੇ ਹਾਂ। ਮੈਂ ਸੁਣਿਆ ਤੁਸੀਂ ਆਪਣੇ ਛੋਟੇ ਬੱਚੇ ਦੇ ਅੰਗਦਾਨ ਕੀਤਾ, ਕਿੰਨੀ ਉਮਰ ਸੀ ਉਹਨਾਂ ਦੀ?
11 ਮਹੀਨਿਆਂ ਦਾ ਬੱਚਾ ਸੀ।
11 ਮਹੀਨੇ ਦਾ ਬੱਚਾ ਸੀ। ਕੀ ਹੋਇਆ, ਕਿਸ ਕਾਰਨ ਉਹ ਅਲਵਿਦਾ ਕਹਿ ਕੇ ਸਮਾਏ?
ਘਰ ਬੈੱਡ ਤੋਂ ਗਿਰ ਗਿਆ ਸੀਗਾ ਜੀ, ਉਸ ਕਰਕੇ ਬ੍ਰੇਨ 'ਚ ਪ੍ਰੋਬਲਮ ਆ ਗਈ, ਸਿਰ ਭਾਰ ਕਰਕੇ ਬ੍ਰੇਨ 'ਚ ਪ੍ਰੋਬਲਮ ਆ ਗਈ ਸੀ ਜੀ, ਕਰਕੇ ਹੀ ਬੱਚਾ ਹੋ ਗਿਆ।
ਸੋ ਤੁਸੀਂ ਉਹ ਚੰਡੀਗੜ੍ਹ ਪੀਜੀਆਈ ਲੈ ਕੇ ਆਏ, ਕਿੰਨੇ ਦਿਨ ਤੱਕ ਦਾਖਲ ਰਹੇ?
8 ਦਿਨ ਪੀਜੀਆਈ ਰਹੇ ਜੀ ਅਸੀਂ। ਜੀ ਸਰ।
ਕਿਵੇਂ ਖਿਆਲ ਆਇਆ ਕਿ, ਕਿਉਂਕਿ ਬਹੁਤ ਜਿਵੇਂ ਕਹਿੰਦੇ ਨੇ ਦਿਲ ਤੇ ਪੱਥਰ ਰੱਖਣ ਵਾਲੀ ਗੱਲ ਹੁੰਦੀ ਹੈ ਕਿ ਬੱਚੇ ਨੂੰ ਦਾਨ ਕਰ ਦੇਣਾ, ਇਹ ਤਾਂ ਆਪਦੇ ਆਪ 'ਚ ਅੱਜ ਕੱਲ੍ਹ ਲੋਕ ਸਮਾਜ ਵੱਡੀ ਉਮਰ ਦੇ ਬਜ਼ੁਰਗ ਵੀ ਨਹੀਂ ਕਰਦੇ। ਤੁਸੀਂ ਬੱਚੇ ਨੂੰ, ਆਪਦੇ ਜਿਗਰ ਦੇ ਟੋਟੇ ਨੂੰ ਇੱਕ ਮੈਡੀਕਲ ਖੋਜਾਂ ਲਈ ਸ਼ਾਇਦ ਕਹਿ ਸਕਦੇ ਹਾਂ ਕਿਡਨੀ ਦਾਨ ਕੀਤਾ ਤੁਸੀਂ।
ਇਹ ਜੋ ਕੀਤਾ ਗਿਆ ਜੀ, ਇਹ ਸਾਡੇ ਡੇਰਾ ਜੋ ਸਿਰਸਾ ਹਰਿਆਣਾ ਦੇ ਜੀ ਪਿਤਾ ਜੀ ਦੇ ਅਨੁਯਾਈ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਜੀ, ਉਹਨਾਂ ਦੇ ਪ੍ਰੇਰਿਤ ਸਰੋਤ ਚੱਲਦੇ ਹੋਏ ਇਹ ਸਾਰਾ ਕੀਤਾ ਗਿਆ ਜੀ।
ਤੁਹਾਨੂੰ ਸਿੱਖਿਆ ਉੱਥੋਂ ਮਿਲੀ ਕੰਮ ਕਰਨ ਦੀ ਮਤਲਬ?
ਜੀ।
ਪਰ ਫਿਰ ਵੀ ਚਲੋ ਇੱਕ ਸਿੱਖਿਆ ਅਸੀਂ ਸਕੂਲ 'ਚ ਪੜ੍ਹਦੇ, ਸਾਨੂੰ ਟੀਚਰ ਬਹੁਤ ਕੁਝ ਸਿਖਾ ਦਿੰਦਾ ਹੈ। ਟੀਚਰ ਨੇ ਸਿਖਾਤਾ, ਬੱਚੇ ਨੇ ਅਮਲ ਕਰਤਾ, ਤੁਸੀਂ ਅਮਲ ਕਰ ਲਿਆ, ਪਰ ਫਿਰ ਵੀ ਇੱਕ ਜਿਗਰ ਖੁਦ ਦੀ ਸੋਚ, ਕੋਈ ਤਾਂ ਦਿਮਾਗ ਹੁੰਦਾ ਵੀ ਯਾਰ ਅਸੀਂ ਅੰਗਦਾਨ ਕਰਨ ਲੱਗੇ ਹਾਂ, ਇਹ ਬਹੁਤ ਵੱਡੀ ਗੱਲ ਹੈ। ਇਹ ਕੀ ਕਾਰਨ ਹੈ ਕਿ ਉਹ ਦਿਲ ਦੇ ਵਿੱਚ ਖੁਦ ਤਾਂ ਆਉਂਦਾ ਹੀ ਹੈ, ਭਾਵੇਂ ਕਿਸੇ ਨੇ ਸਿਖਾਤਾ ਹੋਵੇ?
ਇਹ ਸਾਡੇ ਗੁਰੂ ਜੀ ਦੀ ਪ੍ਰੇਰਨਾ ਹੈ ਜੀ, ਉਹਨੂੰ ਉਸ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਕਰ ਸਕਦੇ ਜੀ।
ਸਾਡੇ ਨਾਲ ਸਮਾਜ ਦੇ ਵਿੱਚ ਕੁਝ ਨਾਲ ਮੋਹਤਬਰ ਮੌਜੂਦ ਨੇ ਜੋ ਅੱਜ ਮੌਕੇ ਤੇ ਮੌਜੂਦ ਰਹੇ। MC ਚੰਡੀਗੜ੍ਹ ਨੇ ਸਨਮਾਨਿਤ ਵੀ ਕੀਤਾ ਇਹਨਾਂ ਨੂੰ ਇਸ ਬਾਬਤ, ਇਸ ਕੰਮ ਦੇ ਲਈ। ਤੁਹਾਡਾ ਕੀ ਕਹਿਣਾ? ਤੁਸੀਂ ਸਮਾਜ ਦੇ ਅੰਗ ਹੋ, ਸਮਾਜ ਦੇ ਮੋਹਤਬਰ ਬੰਦੇ ਹੋ, ਤੁਸੀਂ ਕਿਵੇਂ ਦੇਖਦੇ ਹੋ ਇਸ ਕੰਮ ਨੂੰ ਕਿ ਇੱਕ ਬੱਚੇ ਨੂੰ ਬੱਚੇ ਦਾ ਅੰਗਦਾਨ ਕਰ ਦੇਣਾ, ਬੋਡੀ Donate ਕਰ ਦੇਣਾ?
ਇੱਕ ਬਹੁਤ ਵੱਡੀ ਗੱਲ ਹੈ ਜੀ, ਛੋਟੀ ਗੱਲ ਨਹੀਂ ਹੈ। ਇਸ ਅੱਜ ਦੇ ਇਸ ਸੈਲਫਿਸ਼ ਸੰਸਾਰ ਦੇ ਵਿੱਚ ਜਿੱਥੇ ਕੋਈ ਆਪਣੇ ਸਰੀਰ ਦਾ ਇੱਕ ਵਾਲ ਦੇਣ ਨੂੰ ਤਿਆਰ ਨਹੀਂ ਹੈ, ਉੱਥੇ ਆਪਣੇ ਮਹਿਜ 11 ਮਹੀਨੇ ਦੇ ਬੱਚੇ ਨੂੰ ਦੀ ਬਾਡੀ Donate ਕਰਨਾ, ਉਹਨਾਂ ਦੇ Organ Donate ਕਰਨਾ, ਇਹ ਇੱਕ ਛੋਟੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਹੈ। ਇੱਕ ਮਿਸਾਲ ਹੈ ਇਸ ਸੰਸਾਰ ਦੇ ਉੱਤੇ, ਇੱਕ ਮਿਸਾਲ ਹੈਗੀ, ਛੋਟੀ ਗੱਲ ਨਹੀਂ ਹੈਗੀ ਇਹ। ਇਹ ਸੰਭਵ ਤਦੇ ਹੈ, ਇਹਨਾਂ ਨੂੰ ਗੁਰੂ ਜੀ ਦੇ MSG ਦੇ ਵੱਲੋਂ, MSG Guru ji ਨੇ ਉਹਨਾਂ ਵੱਲੋਂ ਸਿੱਖਿਆ ਦਿੱਤੀ ਗਈ ਹੈ, ਉਹਨਾਂ ਨੇ ਇਹਨਾਂ ਨੂੰ ਇਸ ਕੰਮ ਲਈ ਤਿਆਰ ਕੀਤਾ ਗਿਆ ਹੈਗਾ। ਤੇ ਬਹੁਤ ਵੱਡੀ ਗੱਲ ਤਾਂ, ਸਭ ਤੋਂ ਵੱਡੀ ਸਲੂਟ ਤਾਂ ਉਹਨਾਂ ਨੂੰ ਹੈ ਜਿਨ੍ਹਾਂ ਨੇ ਇਸ ਕੁਰਬਾਨੀ, ਇਹਨਾਂ ਦੇ ਅੰਦਰ ਕੁਰਬਾਨੀ ਦਾ ਜਜ਼ਬਾ ਜਿਹੜਾ ਉਹ ਪੈਦਾ ਕੀਤਾ ਹੈਗਾ, ਅਸਲ ਦੇਸ਼ ਭਗਤੀ ਦਾ ਜਜ਼ਬਾ ਜਿਹੜਾ ਉਹ ਜਗਾਇਆ ਹੈਗਾ।
ਇਹ ਬਹੁਤ ਵੱਡੀ ਗੱਲ ਹੈ, ਛੋਟੀ ਗੱਲ ਨਹੀਂ ਹੈਗੀ। ਮਹਿਜ਼ 11 ਮਹੀਨਿਆਂ ਦਾ ਬੱਚਾ, ਇਹਨਾਂ ਦੇ ਦਿਲ ਦਾ ਟੁਕੜਾ, ਜਿਹਦੀ ਬਾਡੀ ਨੂੰ Donate ਕਰਨਾ, ਉਹਨਾਂ ਦੇ ਅੰਗ Donate ਕਰਨਾ, ਤਾਂ ਕਿ ਸੰਸਾਰ ਨੂੰ ਇੱਕ ਸਿੱਖਿਆ ਮਿਲੇ। ਉਹਨਾਂ ਦੀਆਂ ਅੱਖਾਂ 'ਚ ਦੇਖ ਰਹੀਆਂ ਨੇ, ਉਹ ਗਿਆ ਨਹੀਂ ਅੱਜ, ਅੱਜ ਵੀ ਇੱਥੇ ਹੀ ਹੈ ਉਹ। ਉਹਨਾਂ ਦੀਆਂ ਅੱਖਾਂ ਦੇਖ ਰਹੀਆਂ ਨੇ, ਉਹਨਾਂ ਦਾ ਦਿਲ ਚੱਲ ਰਿਹਾ ਹੈ, ਉਹਨਾਂ ਦੇ ਔਰਗਨ ਕੰਮ ਕਰ ਰਹੇ ਨੇ। ਉਹ ਅੱਜ ਵੀ ਇਹ ਜੀਵਤ ਹੈ, ਇੱਕ ਅਮਰ ਕਹਿ ਸਕਦੇ ਹਾਂ ਆਪਾਂ, ਉਹ ਅੱਜ ਵੀ ਸਮਾਜ ਦੇ ਵਿੱਚ ਅਮਰ ਹੈ।
ਅੱਜ ਇਹਨਾਂ ਨੂੰ MC ਵੱਲੋਂ ਸਨਮਾਨਿਤ ਕੀਤਾ ਗਿਆ, ਹਜ਼ਾਰਾਂ ਲੋਕ ਇੱਥੇ ਪਹੁੰਚੇ ਸੀਗੇ, ਉਹਨਾਂ ਲਈ ਮਿਸਾਲ ਬਣਿਆ। ਕੀ ਲੱਗਦਾ ਇਹਨਾਂ ਵੱਲੋਂ ਚੁੱਕਿਆ ਕਦਮ ਆਉਣ ਵਾਲੀ ਕਈ ਪੀੜ੍ਹੀਆਂ ਵਾਸਤੇ, ਆਉਣ ਵਾਲੀ ਕਈ ਲੋਕਾਂ ਵਾਸਤੇ, ਕਿਉਂਕਿ ਆਉਣਾ ਜਾਣਾ ਤਾਂ ਪਰਮਾਤਮਾ ਦੇ ਹੱਥ ਹੈ, ਸਾਹ ਉਹਨੇ ਬਖਸ਼ੇ, ਲੈਣੇ ਵੀ ਉਹਨੇ ਹੈ। ਕੀ ਲੱਗਦਾ ਕਿ ਇਦਾਂ ਦੇ ਕਦਮ ਜੋ ਚੁੱਕੇ ਜਾਂਦੇ ਨੇਗੇ ਸਮਾਜ ਦੇ ਵਿੱਚ ਕੋਈ ਕ੍ਰਾਂਤੀ ਲੈ ਕੇ ਆਉਂਦੇ ਨੇ?
ਇੱਦਾਂ ਦੇ ਕਦਮ ਸਮਾਜ ਲਈ ਬਹੁਤ ਵੱਡੀ ਕ੍ਰਾਂਤੀ ਲੈ ਕੇ ਆਉਂਦੇ ਨੇ, ਸਮਾਜ ਲਈ ਪ੍ਰੇਰਨਾ ਸਰੋਤ ਨੇ। ਇੱਥੋਂ ਹੀ ਸਮਾਜ ਨੂੰ ਪ੍ਰੇਰਨਾ ਮਿਲਦੀ ਹੈ। ਕੋਈ ਚੰਗਾ ਕੰਮ ਕਰਦਾ ਹੈ, ਉਹਦੀ ਵੀ ਪ੍ਰੇਰਨਾ ਮਿਲਦੀ ਹੈ, ਕੋਈ ਮਾੜਾ ਕੰਮ ਕਰਦਾ, ਉਹਦੀ ਵੀ ਪ੍ਰੇਰਨਾ ਮਿਲਦੀ ਹੈ। ਪਰ ਇਹ ਚੰਗਾ ਕੰਮ ਹੈ, ਇੱਕ ਬਹੁਤ ਵੱਡਾ ਉਪਰਾਲਾ ਹੈ ਜਿਹੜਾ ਸਮਾਜ ਨੂੰ ਇੱਕ ਬਹੁਤ ਵੱਡੀ ਦਿਸ਼ਾ ਦਿੰਦਾ, ਬਹੁਤ ਵੱਡਾ ਦਿਸ਼ਾ ਦਾ ਸਰੋਤ ਹੈ, ਜਿਹੜਾ ਇੱਦਾਂ ਦੇ ਮਹਾਂਪੁਰਸ਼ਾਂ ਵੱਲੋਂ ਹੀ ਚਲਾਇਆ ਜਾ ਸਕਦਾ। ਕਿਸੇ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ ਇਹ। ਸਮਾਜ ਨੂੰ ਬਦਲਣਾ, ਸਮਾਜ ਨੂੰ ਇੱਕ ਨਵੀਂ ਦਿਸ਼ਾ ਦੇਣੀ, ਨਵੀਂ ਸੇਧ ਦੇਣੀ, ਇਹ ਮਹਾਂਪੁਰਸ਼ਾਂ ਦੁਆਰਾ ਹੀ ਸੰਭਵ ਹੈ। ਕਿਸੇ ਆਮ ਇਨਸਾਨ ਦੇ ਵੱਸ ਦੀ ਗੱਲ ਇਹ ਨਹੀਂ ਲੱਗਦੀ।
ਮੈਂ ਤੁਹਾਡੇ ਤੋਂ ਆਖਰੀ ਸਵਾਲ ਲੈਣਾ ਚਾਹੂੰਗਾ। ਬਹੁਤ ਰਾਤਾਂ ਸੋਚਦੇ ਹੋਵੋਗੇ ਕਿ ਭਾਈ ਉਹ ਚਲਾ ਗਿਆ, ਅੰਗ Donate ਕਰਤੇ, ਕੀ ਕਦੇ ਦਿਲ ਭਰਦਾ ਜਾਂ ਕਦੇ ਹੁੰਦਾ ਵੀ ਯਾਰ ਇਹ ਨਹੀਂ ਹੋਣਾ ਚਾਹੀਦਾ ਸੀ, ਨਹੀਂ ਕਰਨਾ ਸੀ ਅਸੀਂ ਅੰਗ Donate, ਕਦੇ ਖਿਆਲ ਆਇਆ ਇੱਦਾਂ ਦਾ?
ਖਿਆਲ ਤਾਂ ਜੀ ਰੋਜ਼ ਆਉਂਦਾ ਹੈ। ਬੱਚਿਆਂ ਦਾ ਦੇਖੋ, ਮਾਂ ਬਾਪ ਲਈ ਤਾਂ ਬੱਚਾ ਤਾਂ ਬੱਚਾ ਹੀ ਇਹੋ ਹੁੰਦਾ ਹੀ ਹੈ ਜੀ, ਪਰ ਖਿਆਲ ਤਾਂ ਰੋਜ਼ ਹੀ ਆਉਂਦਾ ਹੈ, ਰੋਜ਼ ਦਿਲ ਵਿੱਚ ਧੜਕਦਾ ਹੀ ਹੈ।
ਨਹੀਂ ਕਦੇ ਇਹ ਲੱਗਿਆ ਵੀ ਯਾਰ ਸਾਨੂੰ ਅੰਗ Donate ਨਹੀਂ ਕਰਨੇ ਚਾਹੀਦੇ ਸੀ, ਇੱਦਾਂ ਦਾ ਮਹਿਸੂਸ ਹੋਇਆ, ਜਾਂ ਇਹ ਲੱਗਦਾ ਵੀ ਯਾਰ ਨਹੀਂ ਇਹ ਤਾਂ ਕਰਨਾ ਸੀ, ਸਾਡਾ ਉਹ ਸੀਗਾ?
ਨਹੀਂ ਜੀ।
ਚਲੋ ਬਿਲਕੁਲ, ਕਈ ਵਾਰ ਹੁੰਦਾ ਵੀ ਉਹੀ ਗੱਲ, ਜੋ ਰੂਹਾਂ ਚਲੀ ਜਾਂਦੀਆਂ ਨੇ ਉਹਨੂੰ ਸੋਚ ਕੇ ਦਿਲ ਭਰਿਆ ਜਾਂਦਾ, ਲੇਕਿਨ ਆਪਦੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ, ਬੇਮਿਸਾਲ ਗੱਲ ਹੈ, ਨਾਯਾਬ ਗੱਲ ਹੈ, ਕਿਉਂਕਿ ਜਦੋਂ ਦਿਲ ਦਾ ਟੁਕੜਾ ਹੋਵੇ ਬੱਚਾ ਤਾਂ ਵੈਸੇ ਹੀ ਕਹਿੰਦੇ ਕਾਲਾ ਹੋਵੇ ਮਾਂ ਲਈ ਤਾਂ ਚੰਗਾ ਹੀ ਹੀਰਾ ਹੀ ਹੁੰਦਾ ਹੈਗਾ। ਉਹੀ ਗੱਲ ਬੱਚਾ ਇਹਨਾਂ ਲਈ ਕੈਸਾ ਵੀ ਸੀਗਾ, ਛੋਟਾ ਸੀਗਾ, ਲੇਕਿਨ ਉਹਨੂੰ ਅੰਗ Donate ਕਰਕੇ ਇੱਕ ਸਮਾਜ ਲਈ ਪ੍ਰੇਰਨਾ ਸਰੋਤ ਬਣ ਗਏ। ਚੰਡੀਗੜ੍ਹ ਤੋਂ ਕੈਮਰਾ ਪਰਸਨ ਆਕਾਸ਼ ਨਾਲ ਪ੍ਰਿੰਸ ਗਰਗ, Dainik Savera ਟੀਵੀ।